Thank you.
ਜਿਹੜੀ ਉਹ ਕੁੜੀ ਹੈ, ਉਹ ਇੱਕ ਕਮਰੇ ਦੇ ਵਿੱਚ ਬੋਲ ਰਹੀ ਹੈ, ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਉਹਨੇ ਸਾਰਿਆਂ ਨੂੰ ਇਕੱਠਾ ਕੀਤਾ ਹੋਇਆ, ਜਿੱਦਾਂ ਆਮ ਅਸੀਂ ਪਾਉਂਦੇ ਹਾਂ। ਹੁਣ ਨਾ ਤੇ ਉਹਦਾ ਨਾਂ ਪਤਾ ਨਹੀਂ ਸਹੀ ਵੀ ਹੈ ਕਿ ਨਹੀਂ, ਸਾਡੇ ਕੋਲ ਫੋਟੋ ਤਾਂ ਪਹੁੰਚ ਹੀ ਗਈ ਹੈ। ਪਰ ਇਹਨਾਂ ਨੇ ਜਿਹੜੇ ਭਾਈ ਸਾਹਿਬ ਸੁਰਜੀਤ ਸਿੰਘ ਸ਼ਾਇਦ ਨਾਮ ਦੱਸਿਆ ਸੀ, ਇਹਨਾਂ ਨੇ ਇਹ ਤੇ ਕਿਹਾ ਵੀ ਕੇਸ ਕਰੋ। ਹੁਣ ਕਿਸ ਤਰ੍ਹਾਂ, ਹੁਣ ਮੀਡੀਆ ਦਾ ਕੰਮ ਤੇ ਨਹੀਂ ਕੇਸ ਕਰਨਾ, ਅਸੀਂ ਤਾਂ ਸਿਰਫ ਇੱਕ ਚੌਕੀਦਾਰ ਹਾਂ, ਤੁਹਾਡੇ ਸਾਹਮਣੇ ਆਵਾਜ਼ ਬੁਲੰਦ ਕਰ ਸਕਦੇ ਹਾਂ। ਇਹ ਕੰਮ ਜਥੇਬੰਦੀਆਂ ਦਾ ਹੈ, ਇਹ ਕੰਮ ਜਿਹੜਾ ਇੱਕ ਸ਼੍ਰੋਮਣੀ ਕਮੇਟੀਆਂ ਦਾ ਹੈ ਜਾਂ ਜਿਹੜੇ ਆਪਣੇ ਆਪ ਨੂੰ ਸਿਰਮੌਰ
ਗੁਰਦੁਆਰਿਆਂ ਦਾ।
ਇਹ ਕੰਮ, ਇਹ ਡਾਕਟਰ ਸਾਹਿਬ, ਇਹ ਕੰਮ ਅਕਾਲ ਤਖਤ ਸਾਹਿਬ ਦਾ।
ਕਹਿੰਦੇ ਉਹਨਾਂ ਦਾ ਕੰਮ ਹੈ, ਠੀਕ ਹੈ ਨਾ? ਹਾਂ, ਪਰ ਜੇ ਹੁਣ ਉਹ ਜਿਹੜੀ ਬੀਬੀ ਹੈ ਉਹ ਛੁਪ ਕੇ, ਯਾਨੀ ਕਿ ਉਹਦੀ ਇੰਨੀ ਹਿੰਮਤ ਨਹੀਂ ਹੈ ਕਿ ਉਹ ਬਾਹਰ ਆ ਕੇ।
ਦੇਖੋ, ਜੇ ਤਾਂ ਉਹਦੀ ਫੋਟੋ ਸਹੀ ਹੈਗੀ ਨਾ, ਤਾਂ ਉਹਨੂੰ ਕੋਈ ਲੱਭਣੀ ਔਖੀ ਗੱਲ ਨਹੀਂ ਆ, ਰਾਈਟ?
ਹਾਂ
ਕਿਉਂਕਿ ਨੈਟ ਦਾ ਜ਼ਮਾਨਾ ਹੈ।
ਜੀ।
ਤਾਂ ਮਤਲਬ ਵੀ ਜੇ ਤਾਂ ਹੁਣ ਅਕਾਲ ਤਖਤ ਸਾਹਿਬ ਖੜੇ।
ਨਹੀਂ, ਹੁਣ ਅਸੀਂ ਵੀ ਤਾਂ ਲੱਭਣ ਦੀ ਕੋਸ਼ਿਸ਼ ਕੀਤੀ ਹੈ ਨਾ, ਜਬ ਅਸੀਂ, ਤੁਸੀਂ ਵੀ, ਮੈਂ ਵੀ, ਆਪਾਂ ਮਿਲ ਕੇ, ਸਾਨੂੰ ਹਜੇ ਤੱਕ ਨਹੀਂ ਲੱਭ ਰਹੀ।
ਹਾਂਜੀ, ਅਸੀਂ ਮਤਲਬ ਇਹ ਸਾਰੀ ਅਸੀਂ ਵਾਇਰਲ ਕੀਤੀ ਸਾਰੀ ਅਸੀਂ।
ਇਸ ਗੱਲ ਨੂੰ ਤਾਂ ਮੰਨਦੇ ਹਾਂ ਨਾ ਆਪਾਂ।
ਹਾਂਜੀ
ਵਾਇਰਲ ਕੀਤੀ ਹੈ ਬੇਸ਼ੱਕ, ਮੈਂ ਉਹਦੀ ਫੋਟੋ ਵੀ ਦਿਖਾ ਦਿੱਤੀ ਹੈ।
ਹਾਂਜੀ,
ਤੇ ਚਲੋ ਆਪਾਂ ਇੱਕ ਕਾਲ ਲੈਂਦੇ ਹਾਂ, ਕਾਲਰ ਕੀ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੌਣ ਬੋਲਦੇ ਹੋ?
ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ
ਜੀ।
ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੌਣ ਬੋਲਦੇ ਹੋ?
ਡਾਕਟਰ ਸਾਹਿਬ, ਦਾਸ ਸਾਹਿਬ ਸਿੰਘ ਬੋਲਦਾ ਬਰਮਿੰਘਮ।
ਜੀ ਸਾਹਿਬ ਸਿੰਘ ਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਬੜੀ ਮੰਦਭਾਗੀ ਖਬਰ ਹੈ ਜਿਹੜੀ ਉਹ ਬੱਚੀ ਨੇ ਜਿਹਦੇ ਪਿੱਛੇ ਵੀ ਲੱਗ ਕੇ ਉਹਨੇ ਇਹ ਕੰਮ ਕੀਤਾ।
ਹਾਂ।
ਸ਼ਾਇਦ ਜੇ ਕਿਤੇ ਜ਼ਿੰਦਗੀ ਦੇ ਵਿੱਚ ਉਹਨੂੰ ਸੁਰਤ ਆਈ ਕਿ ਮੈਂ ਕੀ ਬੋਲ ਗਈ ਹਾਂ, ਮੈਂ ਕੀ ਕੀਤਾ, ਉਸ ਪਛਤਾਵੇ ਤੋਂ ਇਲਾਵਾ ਉਸ ਕੁਛ ਨਹੀਂ ਮਿਲਣਾ।
ਹੂੰ
ਬਾਕੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਆ ਜਾਂ ਸਾਡਾ ਅਕਾਲ ਤਖਤ ਸਾਹਿਬ ਹੈ, ਜਥੇਦਾਰ ਹੈ, ਇਹ ਉਹਨਾਂ ਦੇ ਫਰਜ਼ ਬਣਦੇ ਆ। ਠੀਕ ਹੈ, ਸ਼ਾਬਾਸ਼ ਤੁਹਾਡੇ ਜਿਹੜਾ ਤੁਸੀਂ ਚੈਨਲ ਦੇ ਥਰੂ ਸੰਗਤ ਨੂੰ ਦੱਸ ਰਹੇ ਹੋ ਵੀ ਸਾਡੇ ਨਾਲ ਕੀ ਹੋ ਰਿਹਾ।
ਹੂੰ
ਦੇਖੋ, ਸਾਡੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ ਆ, ਅੱਜ ਤੱਕ ਕੋਈ ਨਹੀਂ ਬੋਲਿਆ,
ਹੂੰ
ਕੋਈ ਪ੍ਰਚਾਰਕ ਨਹੀਂ ਬੋਲਿਆ।
ਹੂੰ
ਤੇ ਤੁਸੀਂ ਪਹਿਲੇ ਕਹਿ ਤਾ ਵੀ ਨਾਂ ਨਹੀਂ ਲੈਣਾ ਕਿਸੇ ਦਾ, ਠੀਕ ਹੈ, ਚਲੋ ਬੇਗਾਨੇ ਆ, ਕਿਸੇ ਦੇ ਪਿੱਛੇ ਲੱਗ ਗਏ, ਬੱਚੀ ਹੈ, ਅਣਜਾਣ ਹੈ, ਠੀਕ ਹੈ।
ਹਾਂਜੀ ਹਾਂਜੀ। ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਉਹਨੇ ਠੀਕ ਕੀਤਾ, ਬਹੁਤ ਗਲਤ ਕੀਤਾ, ਬਹੁਤ ਕੰਮ ਖਰਾਬ ਕੀਤਾ।
ਹੂੰ ਹੂੰ
ਤੁਸੀਂ ਇਹ ਦੱਸੋ ਵੀ ਸਾਡੀਆਂ ਜਿਹੜੀਆਂ ਸੂਝਵਾਨ ਜਥੇਬੰਦੀਆਂ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੱਕ ਵੀ ਵਿਗਾੜ ਦਿੱਤਾ, ਸਿਰਫ ਇੱਕ ਆਪਣੀ ਈਨ ਮਨਾਉਣ ਵਾਸਤੇ ਵੀ ਇੱਥੋਂ ਏਦਾਂ ਨਹੀਂ ਏਦਾਂ ਕਰਨਾ।
ਹੂੰ ਜੀ ਬਿਲਕੁਲ। ਹੂੰ ਹੂੰ
ਪੋਥੀ ਸਾਹਿਬ ਦੀਆਂ ਡੰਡੀਆਂ ਉਡਾਤੀਆਂ ਗਈਆਂ, ਉਹ ਪੋਥੀ ਸਾਹਿਬ ਤੱਕ ਨਹੀਂ ਸਹਿਮਤ ਰਹਿ ਗਈਆਂ, ਗੁਰੂ ਗ੍ਰੰਥ ਸਾਹਿਬ ਤੱਕ ਵੀ ਰਹਿ ਗਈਆਂ। ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਗੁਰੂ ਗ੍ਰੰਥ ਸਾਹਿਬ ਪਿਆ ਜਿਹਦੀਆਂ ਡੰਡੀਆਂ ਉਡਾਈਆਂ ਗਈਆਂ।
ਹੂੰ ਹੂੰ
ਸਾਡੇ ਅਕਾਲ ਤਖਤ ਨੇ ਜਾਂ ਸਾਡੇ ਜਥੇਬੰਦੀਆਂ ਨੇ ਜਾਂ ਬਾਕੀ ਸਮਾਜ ਦੇ ਬੰਦੇ ਨੇ ਅਸੀਂ ਕੀ ਕਰ ਲਿਆ?
ਨਹੀਂ, ਜਿਹੜੀ ਦੇਰ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਨਾ, ਉਹ ਇੰਡੀਪੈਂਡੈਂਟ ਨਹੀਂ ਨਾ ਹੋਣਗੇ, ਉਨੀ ਦੇਰ ਤੱਕ ਉਹ ਨਿਰਪੱਖ ਫੈਸਲਾ ਨਹੀਂ ਲੈ ਸਕਣਗੇ।
ਇੰਡੀਪੈਂਡੈਂਟ ਤਾਂ ਹੋਣੇ ਵੀ ਨਹੀਂ, ਇਹ ਹੋ ਹੀ ਨਹੀਂ ਸਕਦਾ। ਨਾ ਪੰਥ ਕੋਈ ਫੈਸਲਾ ਲੈ ਸਕਦਾ, ਨਾ ਇੰਡੀਪੈਂਡੈਂਟ ਹੋ ਸਕਦਾ।
ਹੂੰ
ਇਹ ਪਰਿਵਾਰ ਦਾ ਹੈਗਾ, ਪਰਿਵਾਰ ਦਾ ਰਹਿਣਾ, ਪਤਾ ਨਹੀਂ ਕਿੰਨਾ ਕੁ ਚਿਰ ਮਾਰ ਖਾਣੀ ਹੈ।
ਹੂੰ ਹੁਣੇ ਜੇ ਬੇਅੰਤ ਸਿੰਘ, ਸ਼ਹੀਦ ਬੇਅੰਤ ਸਿੰਘ ਉਹਨਾਂ ਦਾ ਛੋਟਾ ਬੇਟਾ ਜਸਵਿੰਦਰ ਸਿੰਘ ਇੱਥੇ ਆਇਆ ਸੀਗਾ, ਕੱਲ੍ਹ ਪਰਸੋਂ ਸ਼ਾਇਦ ਵਾਪਸ ਗਿਆ।
ਜੀ।
ਉਹਨੇ ਨਾ ਇੱਥੋਂ ਦੀਆਂ ਜਥੇਬੰਦੀਆਂ ਦੇ ਖਿਲਾਫ ਇੱਕ ਬਹੁਤ ਕੁਛ ਹੀ ਉਹ ਬੋਲ ਕੇ ਗਿਆ ਜਿਹੜੀ ਉਹਨੇ। ਹੁਣ ਜੇ ਮੈਂ ਹੱਥ ਜੋੜੇ ਕਿ ਉਹਨੂੰ ਵਾਇਰਲ ਨਾ ਕਰੋ ਇਹਨੂੰ, ਕੋਈ ਗੱਲ ਨਹੀਂ, ਜੇ ਉਹ ਬੋਲ ਗਏ ਨੇ ਤਾਂ ਪਲੀਜ਼ ਉਹਨਾਂ ਦਾ ਆਪਣਾ ਗੁੱਸਾ ਦਬਾ ਲਓ। ਅਗਰ ਉਹ ਆਪਾਂ ਵਾਇਰਲ ਕਰ ਦਈਏ ਨਾ ਤਾਂ ਉਹ ਫਿਰ ਕੰਮ ਬੜਾ ਖਰਾਬ ਹੋ ਜਾਏਗਾ, ਕਿਉਂਕਿ ਜੋ ਉਹ ਬੋਲ ਕੇ ਹੈ ਉਹ ਸੱਚ ਹੀ ਹੈ ਕਿਸੇ ਨਾ ਕਿਸੇ ਪਾਸੋਂ, ਲੇਕਿਨ ਉਹ ਜੋ ਬੋਲ ਕੇ ਗਏ ਨੇ ਉਹਨੂੰ ਵਾਇਰਲ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਣਾ ਹੀ ਢਿੱਡ ਇਹਦੇ ਨਾਲ ਨੰਗਾ ਹੁੰਦਾ। ਤਾਂ ਜ਼ਾਹਿਰ ਤੌਰ ਉੱਪਰ ਪਹਿਲਾਂ ਅਸੀਂ ਆਪਣੇ ਆਪ ਨੂੰ ਵੀ ਸੰਭਾਲੀਏ, ਸੰਭਲ ਕੇ ਰਹੀਏ ਔਰ ਆਪਣੇ ਆਪ ਨੂੰ।
ਹੁਣ ਦੇਖੋ ਡਾਕਟਰ ਸਾਹਿਬ, ਆਪਾਂ ਮੁਸਲਮਾਨ ਬੱਚੀ ਬਣਾਈ ਗਈ ਹੈ ਜਾਂ ਉਹਦੀ ਜਿੱਦਾਂ ਵੀ ਇੰਟਰਵਿਊ ਲੈ ਰਹੇ ਆ, ਜੋ ਕਰ ਰਹੇ ਆ, ਇਹ ਤਾਂ ਚਲੋ ਉਹ ਉਹਨਾਂ ਦੇ ਕਾਬੂ ਚ ਆ ਗਈ ਤੇ ਜਾਂ ਉਹਨਾਂ ਨੇ ਉਹ ਲੱਖਾਂ ਰੁਪਈਆ ਖਰਚਦੇ ਇਸ ਕੰਮ ਦੇ ਵਿੱਚ।
ਹਾਂਜੀ, ਤੇ ਉਹ ਕ੍ਰਿਸਚਨ ਵੀ ਤਾਂ ਇਹੀ ਕਰ ਰਹੇ ਪੰਜਾਬ ਦੇ ਵਿੱਚ, ਉਹ ਵੀ ਤਾਂ।
ਡਾਕਟਰ ਸਾਹਿਬ, ਉਹ ਲੱਖਾਂ ਲੱਖਾਂ ਪਾਉਂਡ ਖਰਚ ਰਹੇ ਇਸ ਕੰਮ ਦੇ ਵਿੱਚ।
ਹਾਂ, ਤੁਸੀਂ ਇੱਦਾਂ ਕਰੋ ਨਾ।
ਅਸੀਂ ਆਪਣੇ ਬੱਚਿਆਂ ਨੂੰ ਸਹੀ ਗਾਈਡੈਂਸ ਨਹੀਂ ਦੇ ਸਕਦੇ, ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਦੇ ਸਕਦੇ।
ਹਾਂ, ਨਹੀਂ, ਤੁਸੀਂ ਲੰਗਰ ਤੇ ਲਾ ਸਕਦੇ ਹੋ ਨਾ, ਉਹ ਲਾਈ ਜਾਓ, ਗੱਲ ਖਤਮ ਹੋ ਗਈ।
ਹਾਂਜੀ, ਆ ਭਾਈ ਸਾਹਿਬ, ਅਸੀਂ ਹੁਣ ਗੁਰੂ ਘਰ ਦੇ ਵਿੱਚ ਤੁਸੀਂ ਦੇਖ ਲਓ, ਆਪਾਂ ਪਰਿਵਾਰ ਆਪਾਂ ਸਾਰੇ ਜਾਂਦੇ ਹਾਂ, ਜੇ ਕਿਸੇ ਦਾ ਬਰਥਡੇ ਦਾ ਪ੍ਰੋਗਰਾਮ ਹੈ, ਬਗੈਰ ਲੱਖ ਖੁਸ਼ੀਆਂ ਤਾਂ ਪੋਤਾ ਮਾਤਾ ਕੀ ਅਸੀਸ ਤੋਂ ਇਲਾਵਾ ਸ਼ਬਦ ਹੀ ਨਹੀਂ ਆਉਂਦਾ।
ਕੋਈ ਹੁੰਦਾ ਹੀ ਨਹੀਂ।
ਕੁਛ ਨਹੀਂ ਹੈ।
ਤੁਸੀਂ ਲੰਗਰ ਲਗਾਓ ਤੇ ਤੁਸੀਂ ਸਮਾਗਮ ਕਰੋ ਤੇ ਤੁਸੀਂ ਨਗਰ ਕੀਰਤਨ ਕਰੋ, ਬਸ ਮੇਰੇ ਖਿਆਲ ਇੱਥੇ ਤੱਕ ਹੀ ਸਾਡੀ ਕੌਮ ਨੂੰ।
ਹੁਣ ਤੁਸੀਂ ਦੇਖੋ ਵੀ ਪੰਜਾਬ ਲਾ ਲਓ ਤੁਸੀਂ, ਪੰਜਾਬ ਦੇ ਵਿੱਚ ਜਿੰਨੀਆਂ ਜਥੇ ਡੇਰੇ ਬਣੇ ਆ, ਜਿੱਦਾਂ ਹੁਣ ਰਾਧਾ ਸਵਾਮੀ ਲਾ ਲਓ ਜਾਂ ਹੋਰ ਲਾ ਲਓ, ਇਹਨਾਂ ਵਿੱਚ ਜਿਹੜੇ ਜਾ ਰਹੇ ਆ, ਇਹ ਵੀ ਤਾਂ ਧਰਮ ਪਰਿਵਰਤਨ ਹੀ ਹੋ ਰਿਹਾ ਡਾਕਟਰ ਸਾਹਿਬ ਇਨਡਾਇਰੈਕਟਲੀ।
ਹੂੰ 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 ਹਾਂਜੀ ਹਾਂਜੀ, ਬਿਲਕੁਲ, ਜੋ ਕਰ ਰਹੇ ਨੇ ਬਿਲਕੁਲ।
ਕੌਣ ਰੋਕ ਰਿਹਾ ਉੱਥੇ? ਉਹ ਕੋਈ ਹੁਣ ਅੰਮ੍ਰਿਤ ਛਕਣਗੇ ਜਾ ਕੇ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਗੇ?